ਮਾਝੇ ਵਾਲਿਆਂ ਲਈ ਇੱਕ ਹੋਰ ਖੁਸ਼ਖਬਰੀ ਲੈ ਕੇ ਆਇਆ। ਮਾਝੇ ਦੀ ਧਰਤੀ ਦੇ ਲੋਕ ਕਿਸੇ ਤੋਂ ਘੱਟ ਨਹੀਂ ਤੇ ਕਿਸੇ ਤੋਂ ਪਿੱਛੇ ਰਹਿ ਨਹੀਂ ਸਕਦੇ। ਲਓ ਜੀ, ਇਹ ਆ ਰਹੇ ਨੇ ਤੁਹਾਡੇ ਸਾਹਮਣੇ ਗਿੰਨੂ ਲੋਪੋਕੇ। ਬਿਲਕੁਲ ਗਿੰਨੂ ਵੀਰ ਜੀ ਲੋਪੋਕੇ ਵਾਲੇ ਇੱਕ ਵਾਰ ਫਿਰ ਨਵਾਂ ਨੁਕਰਾ ਘੋੜਾ ਲੈ ਕੇ ਆਏ ਨੇ ਜੀ। ਕੱਢਿਆ ਤਾਂ ਇਹਨਾਂ ਨੇ ਸੱਪ ਹੀ ਆ। ਆਓ ਤੁਹਾਨੂੰ ਦੱਸਦਾ ਕਿ ਕਿਹੜਾ ਘੋੜਾ ਲਿਆਏ ਨੇ। ਕੁਝ ਮਹੀਨੇ ਪਹਿਲਾਂ ਮੈਂ ਗਿੰਨੂ ਲੋਪੋਕੇ ਹੁਣਾਂ ਦੀ ਇੱਕ ਵੀਡੀਓ ਕੀਤੀ ਸੀ, ਜਿਹਦੇ ਵਿੱਚ ਇਹਨਾਂ ਨੇ ਆਪਾਂ ਨੂੰ ਦਿਖਾਈਆਂ ਸੀ ਆਪਣੀਆਂ ਮਾਰਵਾੜੀ ਘੋੜੀਆਂ, ਤੇ ਹੁਣ ਲਿਆਏ ਨੇ ਜੀ ਇੱਕ ਬਹੁਤ ਖੂਬਸੂਰਤ ਵਛੇਰਾ। ਹਾਂਜੀ, ਇਹ ਘੋੜਾ ਨਹੀਂ ਹੈ, ਇਹ ਹਜੇ ਇੱਕ ਵਛੇਰਾ ਹੀ ਹੈ। ਬਹੁਤ ਚੰਗੇ ਖਾਨਦਾਨ ਦਾ, ਬਹੁਤ ਚੰਗੀ ਬਲੱਡ ਲਾਈਨ ਤੋਂ ਤੇ ਬਹੁਤ ਹੀ ਖੂਬਸੂਰਤ ਹੈ ਜੀ ਇਹ ਨੁਕਰਾ ਵਛੇਰਾ। ਤੇ ਆਓ ਪਹਿਲਾਂ ਗੱਲ ਕਰਦੇ ਹਾਂ ਇਹ ਫਾਰਮ ਹੈ ਕਿੱਥੇ। ਆਪਾਂ ਬੈਠੇ ਹਾਂ ਜੀ ਇਸ ਵੇਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਜ਼ਿਲ੍ਹਾ ਆਪਾਂ ਨੂੰ ਪੈਂਦਾ ਜੀ ਅੰਮ੍ਰਿਤਸਰ ਸਾਹਿਬ ਤੇ ਪਿੰਡ ਹੈ ਲੋਪੋਕੇ ਤੇ ਮਾਲਕ ਦਾ ਨਾਮ ਹੈ ਗਿੰਨੂ ਜੀ। ਗਿੰਨੂ ਲੋਪੋਕੇ ਕਰਕੇ ਲੋਕ ਇਹਨਾਂ ਨੂੰ ਜਾਣਦੇ ਨੇ। ਬਹੁਤ ਸ਼ੌਕੀਨ ਤੇ ਬਹੁਤ ਖੁਸ਼ ਦਿਲ ਇਨਸਾਨ ਨੇ ਤੇ ਬਹੁਤ ਚੰਗਾ ਇਹਨਾਂ ਨੇ ਨੁਕਰਾ ਵਛੇਰਾ ਲਿਆਂਦਾ ਤੇ ਨਾਮ ਰੱਖਿਆ ਹੈ ਬੱਬਰ। ਹਾਈਟ ਦੀ ਗੱਲ ਕਰੀਏ ਤਾਂ ਤਰੇਹਠ ਪਲੱਸ ਇਸ ਵਛੇਰੇ ਦੀ ਹਾਈਟ ਹੈ ਤੇ ਉਮਰ ਹੈ ਹਾਲੇ ਸਿਰਫ ਤੇਤੀ ਚੌਂਤੀ ਮਹੀਨੇ। ਜੀ ਹਾਂ, ਦੋ ਦੰਦ ਦਾ ਵਛੇਰਾ ਹੈ ਜੀ, ਲਗਭਗ ਤੇਤੀ ਚੌਂਤੀ ਮਹੀਨੇ ਉਮਰ ਹੈ ਤੇ ਹਾਈਟ ਬਹੁਤ ਹੈ। ਤੇ ਜਦੋਂ ਮੈਂ ਗਿੰਨੂ ਵੀਰ ਜੀ ਹੁਣਾਂ ਨਾਲ ਗੱਲ ਕੀਤੀ, ਇਸ ਵਛੇਰੇ ਬਾਰੇ ਪੁੱਛਿਆ, ਇਹਨਾਂ ਦੇ ਸ਼ੌਂਕ ਬਾਰੇ ਗੱਲ ਕੀਤੀ, ਜਾਂ ਤੁਸੀਂ ਇਹ ਵਛੇਰਾ ਲਿਆਏ ਹੋ ਤਾਂ ਆਪਾਂ ਕਿਸ ਮਕਸਦ ਲਈ ਲਿਆਏ ਹਾਂ, ਤਾਂ ਮੈਨੂੰ ਇਹਨਾਂ ਨੇ ਦੱਸਿਆ ਕਿ ਮੈਨੂੰ ਸ਼ੌਂਕ ਹੈ ਘੋੜੇ ਪਾਲਣ ਦਾ, ਇਹਨਾਂ ਨਾਲ ਪਿਆਰ ਕਰਨ ਦਾ, ਇਹਨਾਂ ਨੂੰ ਸਮਾਂ ਦੇਣ ਦਾ। ਕਹਿੰਦੇ ਮੇਰਾ ਬਚਪਨ ਦਾ ਬਹੁਤ ਪੁਰਾਣਾ ਸ਼ੌਂਕ ਸੀ ਤੇ ਮੈਂ ਕਈ ਸਾਲ ਇੰਤਜ਼ਾਰ ਕੀਤਾ ਕਿ ਕਦੋਂ ਇਹ ਸ਼ੌਂਕ ਪੂਰਾ ਹੋਵੇ ਤਾਂ ਮੈਂ ਆਪਣਾ ਕੀਮਤੀ ਸਮਾਂ ਘੋੜਿਆਂ ਨੂੰ ਦੇ ਸਕਾਂ। ਗਿੰਨੂ ਵੀਰ ਜੀ ਹੁਣੀ ਫੋਰਨ ਰਹਿੰਦੇ ਸੀਗੇ, ਅਬਰੋਡ ਰਹਿੰਦੇ ਸੀਗੇ, ਪਹਿਲਾਂ ਬਾਹਰ ਸੀ, ਇਹਨਾਂ ਦੀ ਫੈਮਿਲੀ ਬਾਹਰ ਹੈ, ਇਹਨਾਂ ਦੇ ਬੱਚੇ ਬਾਹਰ ਪੜ੍ਹਦੇ ਨੇ ਤੇ ਇੱਥੇ ਇਹ ਇੱਕ ਇਮੀਗ੍ਰੇਸ਼ਨ ਦਾ ਵੀ ਕੰਮ ਕਰਦੇ ਨੇ, ਇਹਨਾਂ ਦਾ ਆਇਲਸ ਸੈਂਟਰ ਵੀ ਹੈ ਤੇ ਇਹ ਸਟੂਡੈਂਟ ਵੀਜ਼ਿਆਂ 'ਤੇ ਵੀ ਕੰਮ ਕਰਦੇ ਨੇ। ਇਹ ਇਹਨਾਂ ਨੇ ਬਿਲਕੁਲ ਵੀ ਮੈਨੂੰ ਨਹੀਂ ਕਿਹਾ ਕਿ ਤੁਸੀਂ ਗੱਲ ਕਰਿਓ, ਕਿਉਂਕਿ ਉਹਨਾਂ ਦਾ ਸੁਭਾਅ ਬਹੁਤ ਚੰਗਾ ਹੈ, ਬਹੁਤ ਨਾਈਸ ਪਰਸਨ ਨੇ ਤੇ ਮੈਨੂੰ ਲੱਗਾ ਕਿ ਯਾਰ ਉਹਨਾਂ ਦੇ ਪ੍ਰੋਫੈਸ਼ਨ ਬਾਰੇ ਗੱਲ ਕਰਨੀ ਚਾਹੀਦੀ ਹੈ ਤੇ ਮੈਂ ਆਪਣੀ ਮਰਜ਼ੀ ਨਾਲ ਤੁਹਾਨੂੰ ਦੱਸ ਰਿਹਾ ਕਿ ਇਹਨਾਂ ਦਾ ਇੱਕ ਇਮੀਗ੍ਰੇਸ਼ਨ ਵੀ ਹੈ, ਸਟੂਡੈਂਟ ਵੀਜ਼ੇ ਦੇ ਉੱਤੇ ਕੰਮ ਕਰਦੇ ਨੇ ਤੇ ਬਹੁਤ ਵਧੀਆ ਇਨਸਾਨ ਨੇ। ਤੇ ਬਾਹਰ ਦੀ ਧਰਤੀ ਛੱਡ ਕੇ ਇੱਥੇ ਆਪਣੇ ਪਿੰਡ, ਆਪਣੀਆਂ ਪੈਲੀਆਂ, ਆਪਣੇ ਖੇਤਾਂ 'ਚ ਆਏ ਨੇ ਵਾਪਸ ਆਪਣਾ ਸ਼ੌਂਕ ਪੂਰਾ ਕਰਨ ਲਈ ਤੇ ਬਹੁਤ ਵਧੀਆ ਤਰੀਕੇ ਨਾਲ ਇਹ ਘੋੜਿਆਂ ਦਾ ਸ਼ੌਂਕ ਪਾਲ ਰਹੇ ਹੈ। ਇਹਨਾਂ ਦੇ ਕੋਲ ਇੱਕ ਕਾਲੀ ਬਸ਼ੇਰੀ ਵੀ ਹੈ ਉਹ ਹੈ ਜੀ ਅੰਮ੍ਰਿਤਸਰ ਦੇ ਇੱਕ ਬਹੁਤ ਸੋਹਣੇ ਖੂਬਸੂਰਤ ਘੋੜੇ ਦੀ, ਰਤਨ ਕਾਂਟੇ ਦੀ ਵਛੇਰੀ ਹੈ ਜੀ ਇਹਨਾਂ ਕੋਲ, ਕਾਲੇ ਰੰਗ ਦੀ, ਬਹੁਤ ਚੰਗੀ। ਤੇ ਗਿੰਨੂ ਵੀਰ ਜੀ ਨੇ ਮੈਨੂੰ ਦੱਸਿਆ ਕਿ ਉਹ ਵਛੇਰੀ ਸੇਲ ਵੀ ਹੈ। ਜੇ ਕੋਈ ਦੋਸਤ ਚਾਹੁੰਦਾ ਹੈ ਇੱਕ ਚੰਗੀ ਕਾਲੀ ਮਾਰਵਾੜੀ ਵਛੇਰੀ ਖਰੀਦਣਾ, ਤਾਂ ਤੁਸੀਂ ਵੀਰ ਜੀ ਹੁਣਾਂ ਦੇ ਫੋਨ ਤੇ ਕਾਲ ਕਰ ਸਕਦੇ ਹੋ, ਸਕਰੀਨ ਤੇ ਨੰਬਰ ਦਿੱਤਾ ਗਿਆ। ਤੇ ਆਓ ਅੱਗੇ ਗੱਲ ਕਰਦੇ ਹਾਂ ਇਸ ਵਛੇਰੇ ਬਾਰੇ। ਦੋਸਤੋ, ਇਹ ਵਛੇਰਾ ਹੈ ਰਤਨ ਘੋੜੇ ਦਾ, ਬਹੁਤ ਚੰਗਾ ਘੋੜਾ ਸੀ ਰਤਨ। ਰਤਨ ਦਾ ਇਹ ਬੱਚਾ ਹੈ, ਚੈਂਪੀਅਨ ਘੋੜਾ ਸੀ ਰਤਨ। ਤੇ ਇਹ ਬੱਚੇ ਨੂੰ ਵੀ ਤੁਸੀਂ ਧਿਆਨ ਨਾਲ ਵੇਖ ਰਹੇ ਹੋ, ਬੱਬਰ। ਹੁਣ ਜੋ ਤੁਸੀਂ ਸਕਰੀਨ ਤੇ ਨੁਕਰਾ ਵਛੇਰਾ ਦੇਖ ਰਹੇ ਹੋ, ਇਹਦਾ ਨਾਮ ਹੈ ਬੱਬਰ ਤੇ ਸਪੋਰਟਲੈਸ ਬੱਚਾ ਹੈ ਜੀ। ਕਿਤੇ ਵੀ ਮੈਨੂੰ ਵੀਡੀਓ ਬਣਾਉਣ ਦੇ ਟਾਈਮ ਤੇ ਮੈਂ ਅੱਗੇੋਂ ਪਿੱਛੋਂ ਕੰਨਾਂ ਚੋਂ ਸਭ ਜਗ੍ਹਾ ਤੋਂ ਵੀਡੀਓ ਕਲੋਜ਼ ਬਣਾਈ ਹੈ, ਤੁਸੀਂ ਦੇਖ ਸਕਦੇ ਹੋ ਕਿਤੇ ਵੀ ਕਾਲਾ ਦਾਗ ਨਹੀਂ ਹੈਗਾ, ਕੋਈ ਵੀ ਕਾਲਾ ਦਾਗ ਇਹਦੀ ਬਾਡੀ ਤੇ ਨਹੀਂ ਹੈਗਾ। ਬਿਲਕੁਲ ਸਪੋਰਟਲੈਸ ਤੇ ਸਾਫ਼ ਸੁਥਰਾ ਇਹ ਬੱਚਾ ਹੈ ਤੇ ਬੜੇ ਸ਼ੌਂਕ ਦੇ ਨਾਲ ਗਿੰਨੂ ਵੀਰ ਜੀ ਨੂੰ ਪਾਲ ਰਹੇ ਨੇ। ਤੇ ਮੇਨ ਮਕਸਦ ਤਾਂ ਤੁਹਾਨੂੰ ਦੱਸਿਆ ਹੀ ਸੀ ਵੀ ਜਦੋਂ ਸ਼ੌਂਕ ਹੋਵੇ ਕਿਸੇ ਨੂੰ, ਫਿਰ ਉਹਨਾਂ ਚੀਜ਼ਾਂ ਦਾ ਕੋਈ ਮੁੱਲ ਨਹੀਂ ਹੁੰਦਾ, ਉਹਨਾਂ ਚੀਜ਼ਾਂ ਦਾ ਕੋਈ ਮਕਸਦ ਨਹੀਂ ਹੁੰਦਾ ਕਿ ਕਿਸ ਕਾਰਨ ਲਈ ਲਏ ਗਏ ਨੇ। ਫਿਰ ਵੀ ਜੇ ਕੋਈ ਭਰਾ ਚਾਹੁੰਦਾ ਹੈ ਕਿ ਇਸ ਖੂਬਸੂਰਤ ਵਛੇਰੇ ਤੋਂ ਘੋੜੀਆਂ ਕ੍ਰਾਸ ਕਰਵਾਈਆਂ ਜਾਣ, ਇਸ ਤੋਂ ਘੋੜੀ ਮੇਟ ਕਰਵਾ ਕੇ ਇਸੇ ਤਰ੍ਹਾਂ ਦਾ ਸਪੋਰਟਲੈਸ ਸੋਹਣਾ ਬੱਚਾ ਲਿਆ ਜਾਵੇ, ਤਾਂ ਤੁਸੀਂ ਬਿਲਕੁਲ ਗਿੰਨੂ ਵੀਰ ਜੀ ਹੁਣਾਂ ਨੂੰ ਕਾਲ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਬਰੀਡਿੰਗ ਵਾਸਤੇ ਵੀ ਘੋੜਾ ਚਾਲੂ ਹੋ ਚੁੱਕਾ ਹੈ, ਓਪਨ ਹੈ, ਤੁਸੀਂ ਇਸ ਘੋੜੇ ਤੋਂ ਬਰੀਡਿੰਗ ਲੈ ਸਕਦੇ ਹੋ। ਪਰ ਵੱਡੀ ਗੱਲ ਉਹਨਾਂ ਨੇ ਮੈਨੂੰ ਇਹੋ ਦੱਸੀ ਸੀ ਕਿ ਆਪਣਾ ਕੋਈ ਮਕਸਦ ਬਿਜ਼ਨਸ ਦਾ ਨਹੀਂ ਹੈ, ਅਸੀਂ ਸਿਰਫ ਸ਼ੌਂਕ ਵਾਸਤੇ ਇਹਨੂੰ ਲਿਆ ਤੇ ਅਸੀਂ ਪਿਆਰ ਕਰਦੇ ਹਾਂ ਘੋੜਿਆਂ ਨੂੰ ਤੇ ਘੋੜਿਆਂ ਦੇ ਨਾਲ ਸਾਡਾ ਲਗਾਵ ਹੈ ਤੇ ਇਹਨਾਂ ਨੂੰ ਰੱਖਣਾ, ਇਹਨਾਂ ਦੀ ਸੇਵਾ ਕਰਨੀ ਸਾਨੂੰ ਚੰਗੀ ਲੱਗਦੀ ਹੈ। ਦੋਸਤੋ, ਤੁਸੀਂ ਵੇਖ ਰਹੇ ਹੋ ਮੇਰਾ page Gurdev Photographics, YouTube channel ਤੇ Facebook page, ਤੇ Instagram ਤੇ ਵੀ ਸਾਰੇ ਭਰਾ ਲਗਭਗ ਮੈਨੂੰ ਵੇਖਦੇ ਨੇ, ਮੇਰੀਆਂ ਵੀਡੀਓ ਦੇਖਦੇ ਨੇ ਤੇ ਤੁਸੀਂ ਪਸੰਦ ਕਰਦੇ ਹੋ। Thank you so ਮੱਚ, ਦਿਲੋਂ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ। ਜੇ ਕੋਈ ਭਰਾ ਹੋਰ ਵੀ ਚਾਹੁੰਦਾ ਹੈ, ਇਹ ਵੀਡੀਓ ਜੇਕਰ ਤੁਹਾਨੂੰ ਪਸੰਦ ਆਉਂਦੀ ਹੈ, ਲਓ ਜੀ, ਇਹ ਜੋ ਬੱਚੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਆਪਣੇ ਬੱਬਰ ਦੇ ਸਾਹਮਣੇ ਖੜੀ ਹੈ, ਕਾਲੀ ਵਛੇਰੀ, ਇਹੋ ਹੀ ਵਛੇਰੀ ਹੈ ਜੀ ਜੋ ਫੋਰ ਸੇਲ ਹੈ। ਇਸ ਦੀ ਹੋਰ ਵੀ ਕੋਈ ਚੰਗੀ ਫੋਟੋ ਮੈਂ ਵਿੱਚ ਲਗਾ ਦਿਆਂਗਾ, ਤੁਸੀਂ ਦੇਖ ਸਕਦੇ ਹੋ। ਦੋਸਤੋ, ਜੇ ਕੋਈ ਦੋਸਤ ਚਾਹੁੰਦਾ ਹੈ ਕਿ ਤੁਸੀਂ ਵੀ ਆਪਣੇ ਘੋੜੇ ਨੂੰ ਫਿਲਮਾਉਣਾ ਹੈ, ਤੁਸੀਂ ਵੀ ਆਪਣੇ ਘੋੜੇ ਦੀ ਫੋਟੋਗ੍ਰਾਫੀ ਵੀਡੀਓਗ੍ਰਾਫੀ ਕਰਾਉਣੀ ਹੈ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਜ਼ਰੂਰ ਮੈਂ ਤੁਹਾਡੇ ਘਰ ਆ ਕੇ ਤੁਹਾਡੇ ਘੋੜੇ ਦੀ ਫੋਟੋ ਵੀਡੀਓਗ੍ਰਾਫੀ ਕਰਾਂਗਾ ਤੇ ਤੁਹਾਡੇ ਘੋੜੇ ਨੂੰ ਵੀ ਇਸੇ ਤਰੀਕੇ ਨਾਲ ਆਪਣੇ ਚੈਨਲ ਤੇ ਫਿਲਮਾਵਾਂਗਾ। ਤੇ ਜੁੜੇ ਰਹੋ ਮੇਰੇ ਪੇਜ ਗੁਰਦੇਵ ਫੋਟੋਗ੍ਰਾਫਿਕ ਦੇ ਨਾਲ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਨਵੇਂ ਘੋੜੇ ਨਾਲ। ਸ਼ੁਕਰੀਆ ਦੋਸਤੋ।